ਅੱਜ ਸਾਡੇ Goraya ਨਗਰ ਲਈ ਬਹੁਤ ਹੀ ਵਡਭਾਗਾ ਦਿਨ ਹੈ। ਰਿਸ਼ੀ ਮਹਾਰਾਜ ਦੀ ਅਪਾਰ ਕਿਰਪਾ ਸਦਕੇ ਸਾਡੇ Goraya ਦੇ ਸਾਡੇ ਵੱਡੇ ਵੀਰ ਸ਼੍ਰੀ ਪ੍ਰਮੋਦ ਕੁਮਾਰ ਜੀ, ਜਿਹੜੇ ਯੂਰਪੀਅਨ ਯੂਨੀਅਨ ਦੇ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਜਿਹੜੇ ਜਰਮਨ ਰਹਿੰਦੇ ਨੇ ਬੜੇ ਚਿਰ ਤੋਂ, ਔਰ ਸਾਡੇ ਲਈ ਏਡੀ ਖੁਸ਼ੀ ਵਾਲੀ ਗੱਲ ਹੋਈ ਹੈ ਕਿ ਉਹਨਾਂ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਉੱਥੇ ਮੈਂਬਰ ਪਾਰਲੀਮੈਂਟ ਬਣੇ ਨੇ। ਅੱਜ ਇਸ ਖੁਸ਼ੀ ਨੂੰ ਸਾਂਝੇ ਕਰਦੇ ਹੋਏ ਮੈਂ ਬਤੌਰ ਨਗਰ ਕੌਂਸਲ ਦੇ ਪ੍ਰਧਾਨ ਹੁੰਦੇ ਹੋਏ ਆਪਣੇ ਸਾਥੀਆਂ ਸਮੇਤ ਬਹੁਤ ਹੀ ਸਤਿਕਾਰਯੋਗ ਰਾਮ ਲੋਹਾਇਆ ਪੁੰਜ ਜੀ, ਉਹਨਾਂ ਦੇ ਰਿਸ਼ਤੇਦਾਰ ਸਾਡੇ ਕਾਲਾ ਜੀ, ਆਂਟੀ ਜੀ, ਕੌਂਸਲਰ ਰਵਿੰਦਰ ਜੀ, ਨਵਦੀਪ ਦੀਪਾ ਜੀ, ਕੌਂਸਲਰ ਜਸਵਿੰਦਰ ਚਿੰਤਾ ਜੀ, ਵੀਰਾ ਜੀ, ਸੁਮਿਤ ਜੀ, ਅਸੀਂ ਸਾਰਿਆਂ ਨੇ ਇਹ ਖੁਸ਼ੀ ਪਰਿਵਾਰ ਨਾਲ ਸਾਂਝੀ ਕੀਤੀ ਹੈ। ਔਰ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਸੰਸਾਰ 'ਚ ਬੈਠੇ ਜਿੰਨੇ ਵੀ ਪੰਜਾਬੀ ਨੇ, ਕਿਉਂਕਿ ਇਹ ਪਹਿਲੇ ਪੰਜਾਬੀ ਨੇ ਜਿਹੜੇ ਯੂਰਪੀਅਨ ਯੂਨੀਅਨ ਦੇ ਮੈਂਬਰ ਪਾਰਲੀਮੈਂਟ ਬਣੇ ਨੇ। ਕਿਉਂਕਿ ਛੋਟੇ ਹੁੰਦੇ ਪਹਿਲਾਂ ਵੀ ਇਹਨਾਂ ਦੇ ਵਿੱਚ ਬੜਾ ਜਜ਼ਬਾ ਸੀ, ਇੱਥੇ ਪਲੇ, ਇੱਥੇ ਜੰਮੇ, ਇੱਥੇ ਪੜ੍ਹੇ। ਔਰ ਮੈਨੂੰ ਯਾਦ ਹੈ ਚੰਗੀ ਤਰ੍ਹਾਂ 92 ਦੇ ਵਿੱਚ ਸਰ ਅਮਰਾਵ ਸਿੰਘ ਸਰਕਾਰ ਤੋਂ ਯੂਥ ਦੇ ਪਹਿਲਾਂ ਪ੍ਰਧਾਨ ਯੂਥ ਦੇ ਇੱਥੇ ਨਿਯੁਕਤ ਕੀਤਾ। ਉਸ ਤੋਂ ਜਲਦੀ ਬਾਹਰ ਹੀ ਜਰਮਨ ਚਲੇ ਗਏ ਔਰ ਉੱਥੇ ਇੰਨੀ ਮਿਹਨਤ ਕੀਤੀ, congress ਪਾਰਟੀ ਲਈ ਇੰਨੀ ਮਿਹਨਤ ਕੀਤੀ, ਔਰ ਉੱਥੇ ਫੇਰ CDU party ਦੇ ਵੱਲੋਂ ਹੁਣ ਇਲੈਕਟ ਹੋ ਕੇ ਇਹ ਮੈਂਬਰ ਪਾਰਲੀਮੈਂਟ ਬਣੇ ਆ। ਔਰ ਜਿੱਥੇ ਇੱਕ ਰਾਬਤਾ ਪੈਦਾ ਹੋਏਗਾ punjab ਔਰ ਜਰਮਨ ਦਾ, ਇੱਕ ਮਾਧਿਅਮ ਬਣਨਗੇ, ਇੱਕ ਪੁਲ ਦਾ ਕੰਮ ਕਰਨਗੇ, ਕਿਉਂਕਿ ਇਹਨਾਂ ਦੇ ਵਿੱਚ ਜਜ਼ਬਾ ਆ, ਇੱਕ ਜੋਸ਼ ਹੈ ਕਿ ਮੈਂ ਆਪਣੇ ਦੇਸ਼ ਲਈ, ਆਪਣੇ ਸਮਾਜ ਲਈ ਕੁਝ ਕਰਾਂ। ਔਰ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਲੱਖ ਲੱਖ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮੋਦ ਕੁਮਾਰ ਜੀ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸਮੁੱਚੇ ਪਰਿਵਾਰ ਨੂੰ, ਸਮੁੱਚੇ ਨਗਰ ਵਾਸੀਆਂ ਨੂੰ, punjab ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਜਰਮਨ ਵਾਸੀਆਂ ਨੂੰ ਲੱਖ ਲੱਖ ਵਧਾਈ ਆ। ਸਾਰੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਸਹਿਯੋਗੀਆਂ ਨੂੰ ਧੰਨਵਾਦ। ਜੈ ਹਿੰਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।